ਜੇ ਤੋ ਛਾਂ ਚਲੀ ਜਾਂਦੀ ਐ ਤੇ ਜਿੰਨੀ ਮਰਜ਼ੀ ਛਾਂ ਦੇ ਦੋ ਛਾਂ ਛਾਂ ਨਹੀਂ ਲੱਗਦੀ ਤੇ ਜਦੋਂ ਸਿਰ ਦਾ ਤਾਜ ਹੀ ਚਲਾ ਜਾਵੇ ਜਿਹੜੀ ਸ਼ੌਹਰਤ ਐ ਦੌਲਤ ਐ ਰੁਤਬੇ ਨੇ ਉਹ ਪਿਓ ਨਾਲ ਹੀ ਸੋਹਣੇ ਲੱਗਦੇ ਜੇ ਮਾਪੇ ਸਲਾਮਤ ਨੇ ਤਾ ਤੋਡੀ ਦੁਨੀਆ ਦੀ ਹਰ ਕਾਮਯਾਬੀ ਤਾਨੂੰ ਐ ਲੱਗਦਾ ਕਿ ਮੈਂ ਇਹ ਇਸ ਮੈਦਾਨ ਦੇ ਵਿੱਚ ਲੜ ਕੇ ਮੈਂ ਆਪਣੀ ਜਿੱਤ ਹਾਸਲ ਕੀਤੀ ਐ ਪਰ ਹੁਣ ਲੱਖਾਂ ਜਿੱਤਾ ਹਾਸਲ ਕਰ ਲਈਏ ਜੋ ਮਰਜ਼ੀ ਹਾਸਲ ਕਰ ਲਈਏ ਜਦੋਂ ਮਾਪੇ ਤੁਰ ਜਾਂਦੇ ਨੇ ਤਾਂ ਤੁਹਾਡੀਆਂ ਬੜੀਆਂ ਬੜੀਆਂ ਕਾਮਯਾਬੀਆਂ ਤੁਹਾਨੂੰ ਜ਼ੀਰੋ ਲੱਗਦੀਆਂ। ਮੈਂ ਤਾਂ ਹੁਣੀ ਅਜੇ ਥੋੜੇ ਦਿਨ ਪਹਿਲਾਂ ਅਜੇ ਸਾਡੇ ਅੰਦਰੋਂ ਸਮਾਨ ਦਾ ਦਰਦ ਦੇ ਨਿਕਲਿਆ। ਕਿ ਅੰਕਲ ਬਾਰੇ ਸੁਣ ਕੇ ਪਤਾ ਲੱਗਾ ਉਹ ਇੰਨੀ ਪਿਆਰੀ ਰੂਹ ਜਦੋਂ ਅੰਮੀ ਦੇ ਦਫ਼ਨ ਕਫ਼ਨ ਤੇ ਮਿਲਿਆ ਮੈਂ ਉਹਨਾਂ ਨੂੰ ਉਹ ਇਦਾਂ ਬੱਚਿਆਂ ਵਾਂਗੂ ਰੋ ਰਹੀ ਸੀ ਮੈਂ ਹੁਣੀ ਖਾਨ ਨੂੰ ਹੀ ਸਮਝਾ ਰਿਆ ਸੀ ਮੈਂ ਕਿਹਾ ਨਾ ਜਦੋਂ ਬਜ਼ੁਰਗ ਹੋ ਜਾਂਦੇ ਨੇ ਉਹ ਬੱਚੇ ਹੀ ਹੋ ਜਾਂਦੇ ਨੇ। ਤੇ ਬੱਚਾ ਜਿੱਦਾਂ ਇੱਕ ਬੱਚੇ ਦੀ ਜਿੱਦ ਫੜਦਾ ਕਿ ਮੈਂ ਉਸ ਬੱਚੇ ਨਾਲ ਜਾਣਾ ਉਹ ਉਹਨਾਂ ਦਾ ਪਿਆਰ ਤੇ ਮੈਂ ਤਾਂ ਇਸ ਗੱਲ ਨੂੰ ਇੱਕ ਹੋਰ ਪੋਜ਼ਿਟਿਵ ਮੈਸੇਜੇ ਲੈ ਕੇ ਚੱਲੇ ਆ ਇਸ ਗੱਲ ਤੋਂ ਕਿ ਜਿਹੜਾ ਪਿਆਰ ਸੀ ਨਾ ਉਹ ਇਹ ਇਸ ਪਿਆਰ ਦੀ ਮਿਸਾਲ ਦੇ ਕੇ ਗਏ ਨੇ ਆਪਣੇ ਕਿ ਜੋ ਉਹਨਾਂ ਦਾ ਆਪਸੀ ਪਿਆਰ ਸੀ ਉਹ ਇਸ ਦੁਨੀਆ 'ਚ ਵੀ ਇਕੱਠੇ ਸੀ ਤੇ ਉਸ ਦੁਨੀਆ 'ਚ ਵੀ ਇਕੱਠੇ ਗਏ ਨੇ ਪਰ ਇਹ ਜਿਹੜਾ ਘਾਟਾ ਹੈ ਖਾਨ ਨੂੰ ਘਾਟਾ ਪਿਆ ਸਾਡਾ ਭਰਾ ਆ ਛੋਟਾ ਹੈ ਸਾਡੇ ਪਰਿਵਾਰ ਦਾ ਘਾਟਾ ਹੈ ਔਰ ਮਾਪੇ ਦਾ ਸਿਰ ਤੋਂ ਸਾਇਆ ਉਠਣਾ ਬੰਦੇ ਦੀ ਮੈਨੂੰ ਲੱਗਦਾ ਕਿ ਸਾਰੀ ਜ਼ਿੰਦਗੀ ਲੱਗ ਜਾਂਦੀ ਹੈ ਮਾਪੇ ਦੀ ਖਿਦਮਤ ਕਰਦਿਆਂ ਉਹਨਾਂ ਨੂੰ ਖੁਸ਼ ਕਰਦਿਆਂ ਉਹਨਾਂ ਦੀ ਪਰ ਬਰੇਸ਼ ਉਹਨਾਂ ਦੀਆਂ ਦਵਾਵਾਂ ਮੰਗਦੇ ਆ ਸਲਾਮਤੀ ਮੰਗਦੇ ਆ ਉਹ ਮਾਪੇ ਚਲੇ ਜਾਂਦੇ ਨੇ ਤਾਂ ਫਿਰ ਬੰਦਾ ਖਾਲੀ ਹੋ ਜਾਂਦਾ ਇਹ ਅੱਜ ਅਸੀਂ ਸਾਰੇ ਇਕੱਠੇ ਆ ਪਰ ਜਿਹੜੀ ਅੱਜ ਦੀ ਰਾਤ ਉਹਨੇ ਇਕੱਲੇ ਨਹੀਂ ਕੱਟਣੀ ਹੈ ਦਰਦ ਦੀ ਤਕਲੀਫ ਉਹਨੂੰ ਪਤਾ ਹੈ ਮੈਂ ਜਿੰਨੇ ਤੁਸੀਂ ਖੜੇ ਹੋ ਮੀਡੀਆ ਸਭ ਤੁਹਾਡਾ ਵੀ ਬਹੁਤ-ਬਹੁਤ ਸ਼ੁਕਰੀਆ ਤੁਸੀਂ ਪਿਆਰ ਕਰਦੇ ਹੋ ਤੁਸੀਂ ਵੀ ਦੁਆ ਕਰਿਓ ਇਸ ਭਰਾ ਲਈ ਤੇ ਆਵਾਮ ਦੇ ਅੱਗੇ ਵੀ ਬੇਨਤੀ ਕਰਦਾ ਕਿ ਸਾਡੇ ਭਰਾ ਲਈ ਜ਼ਰੂਰ ਦੁਆ ਕਰਿਓ ਕਿ ਅੱਲਾਹ ਪਾਕ ਉਹਨੂੰ ਇਹ ਇਸ ਭਾਣੇ ਮੰਨਣ ਦੀ ਤਾਕਤ ਦੇਵੇ ਤੇ ਉਹਨੂੰ ਹੌਸਲਾ ਦੇਵੇ ਉਹ ਆਪਣੀ ਜ਼ਿੰਦਗੀ ਚੱਗੇ ਹੋਰ ਵਧੇ ਤੇ ਕਾਮਯਾਬੀ ਦੇਖੇ ਉਹਦੇ ਮਾਪੇ ਉਹਨੂੰ ਦੇਖ ਕੇ ਖੁਸ਼ ਹੋਣ ਉਹਦੇ ਲਈ ਦੁਆ ਜ਼ਰੂਰ ਕਰੋ ਉਹਦੇ ਪਰਿਵਾਰ ਲਈ ਦੁਆ ਕਰੋ ਜਦੋਂ ਛਾਂ ਚਲੀ ਜਾਂਦੀ ਹੈ ਤਾਂ ਜਿੰਨੀ ਮਰਜ਼ੀ ਛਾਂ ਦੇ ਦੋ ਛਾਂ ਛਾਂ ਨਹੀਂ ਲੱਗਦੀ ਤੇ ਜਦੋਂ ਸਿਰ ਦਾ ਤਾਜ ਹੀ ਚਲਾ ਜਾਵੇ ਜਿਹੜੀ ਸ਼ੌਹਰਤ ਹੈ ਦੌਲਤ ਹੈ ਰੁਤਬੇ ਨੇ ਉਹ ਪਿਓਨ ਵਾਲੀ ਸੋਹਣੀ ਲੱਗਦੀ ਜੇ ਮਾਪੇ ਸਲਾਮਤ ਨੇ ਤਾਂ ਤੋਂ ਢੀ ਦੁਨੀਆ ਦੀ ਹਰ ਕਾਮਯਾਬੀ ਤੁਹਾਨੂੰ ਇਹ ਲੱਗਦਾ ਕਿ ਮੈਂ ਇਹ ਇਸ ਮੈਦਾਨ ਦੇ ਵਿੱਚ ਲੜ ਕੇ ਮੈਂ ਆਪਣੀ ਜਿੱਤ ਹਾਸਲ ਕੀਤੀ ਹੈ ਕਰੋਣ ਲੱਖਾਂ ਜਿੱਤਾ ਹਾਸਲ ਕਰ ਲਈਏ ਜੋ ਮਰਜੀ ਹਾਸਲ ਕਰ ਲਈਏ ਜਦੋਂ ਮਾਪੇ ਤੁਰ ਜਾਂਦੇ ਨੇ ਤਾਂ ਤੁਹਾਡੀਆਂ ਬੜੀਆਂ ਬੜੀਆਂ ਕਾਮਯਾਬੀਆਂ ਤੁਹਾਨੂੰ ਜ਼ੀਰੋ ਲੱਗਦੀਆਂ ਮੈਂ ਤਾਂ ਹੁਣੀ ਅਜੇ ਥੋੜੇ ਦਿਨ ਪਹਿਲਾਂ ਅਜੇ ਸਾਡੇ ਅੰਦਰੋਂ ਸਮਾਨ ਦਾ ਦਰਦ ਹੀ ਨਿਕਲਿਆ ਕਿ ਅੰਕਲ ਬਾਰੇ ਸੁਣ ਕੇ ਪਤਾ ਲੱਗਾ ਉਹ ਇੰਨੀ ਪਿਆਰੀ ਰੂਹ ਜਦੋਂ ਅੰਮੀ ਦੇ ਦਫਨ ਕਫਨ ਤੇ ਮਿਲਿਆ ਮੈਂ ਉਹਨਾਂ ਨੂੰ ਉਹ ਇਦਾਂ ਬੱਚਿਆਂ ਵਾਂਗੂ ਰੋ ਰਹੀ ਸੀ ਮੈਂ ਹੁਣੀ ਖਾਨ ਨੂੰ ਹੀ ਸਮਝਾ ਰਿਆ ਸੀ ਮੈਂ ਕਿਹਾ ਨਾ ਜਦੋਂ ਬਜ਼ੁਰਗ ਹੋ ਜਾਂਦੇ ਨੇ ਉਹ ਬੱਚੇ ਹੀ ਹੋ ਜਾਂਦੇ ਨੇ ਤੇ ਬੱਚਾ ਜਿੱਦਾਂ ਇੱਕ ਬੱਚੇ ਦੀ ਜਿੱਦ ਫੜਦਾ ਕਿ ਮੈਂ ਉਸ ਬੱਚੇ ਨਾਲ ਜਾਣਾ ਉਹ ਉਹਨਾਂ ਦਾ ਪਿਆਰ ਇਹ ਮੈਂ ਤਾਂ ਇਸ ਗੱਲ ਨੂੰ ਇੱਕ ਹੋਰ ਪੋਜ਼ਿਟਿਵ ਮੈਸੇਜ ਹੀ ਲੈ ਕੇ ਚੱਲੇ ਆ ਇਸ ਗੱਲ ਤੋਂ ਕਿ ਜਿਹੜਾ ਪਿਆਰ ਸੀ ਨਾ ਉਹ ਇਹ ਇਸ ਪਿਆਰ ਦੀ ਮਿਸਾਲ ਦੇ ਕੇ ਗਏ ਨੇ ਆਪਣੇ ਕਿ ਜੋ ਉਹਨਾਂ ਦਾ ਆਪਸੀ ਪਿਆਰ ਸੀ ਉਹ ਇਸ ਦੁਨੀਆ 'ਚ ਵੀ ਇਕੱਠੇ ਸੀ ਤੇ ਉਸ ਦੁਨੀਆ 'ਚ ਵੀ ਇਕੱਠੇ ਗਏ ਨੇ ਪਰ ਇਹ ਜਿਹੜਾ ਘਾਟਾ ਹੈ ਖਾਨ ਨੂੰ ਘਾਟਾ ਪਿਆ ਸਾਡਾ ਭਰਾਇਆ ਛੋਟਾ ਹੈ ਸਾਡੇ ਪਰਿਵਾਰ ਦਾ ਘਾਟਾ ਹੈ ਔਰ ਮਾਪੇ ਦਾ ਸਿਰ ਤੋਂ ਸਾਇਆ ਉੱਠਣਾ ਬੰਦੇ ਦੀ ਮਨ ਲੱਗਦਾ ਕਿ ਸਾਰੀ ਜ਼ਿੰਦਗੀ ਲੱਗ ਜਾਂਦੀ ਹੈ ਮਾਪੇ ਦੀ ਖਿਦਮਤ ਕਰਦੇ ਆ ਉਹਨਾਂ ਨੂੰ ਖੁਸ਼ ਕਰਦੇ ਆ ਉਹਨਾਂ ਦੀ ਪਰਵਰਿਸ਼ ਉਹਨਾਂ ਦੀ ਦੁਆਵਾਂ ਮੰਗਦੇ ਆ ਸਲਾਮਤੀ ਮੰਗਦੇ ਆ ਪਰ ਉਹ ਮਾਪੇ ਚਲੇ ਜਾਂਦੇ ਨੇ ਤਾਂ ਫਿਰ ਬੰਦਾ ਖਾਲੀ ਹੋ ਜਾਂਦਾ ਇਹ ਅੱਜ ਅਸੀਂ ਸਾਰੇ ਇਕੱਠੇ ਆ ਪਰ ਜਿਹੜੀ ਅੱਜ ਦੀ ਰਾਤ ਉਹਨੇ ਇਕੱਲੇ ਨਹੀਂ ਕੱਟਣੀ ਇਹ ਦਰਦ ਦੀ ਤਕਲੀਫ ਉਹਨੂੰ ਪਤਾ ਹੈ ਮੈਂ ਜਿੰਨੇ ਤੁਸੀਂ ਖੜੇ ਹੋ ਮੀਡੀਆ ਸਭ ਤੁਹਾਡਾ ਵੀ ਬਹੁਤ-ਬਹੁਤ ਸ਼ੁਕਰੀਆ ਤੁਸੀਂ ਪਿਆਰ ਕਰਦੇ ਹੋ ਤੁਸੀਂ ਵੀ ਦੁਆ ਕਰਿਓ ਇਸ ਭਰਾ ਲਈ ਤੇ ਆਵਾਮ ਦੇ ਅੱਗੇ ਵੀ ਬੇਨਤੀ ਕਰਦਾ ਕਿ ਸਾਡੇ ਭਰਾ ਲਈ ਜ਼ਰੂਰ ਦੁਆ ਕਰਿਓ ਕਿ ਅੱਲਾਹ ਪਾਕ ਉਹਨੂੰ ਇਹ ਇਸ ਭਾਣੇ ਮੰਨਣ ਨੂੰ ਤਾਕਤ ਦੋਵੇ ਤੇ ਉਹਨੂੰ ਹੌਸਲਾ ਦੋਵੇ ਉਹ ਆਪਣੀ ਜ਼ਿੰਦਗੀ ਚ ਅੱਗੇ ਹੋਰ ਵਧੇ ਤੇ ਕਾਮਯਾਬੀ ਦੇਖੇ ਉਹਦੇ ਮਾਪੇ ਉਹਨੂੰ ਦੇਖ ਕੇ ਖੁਸ਼ ਹੋਣ ਉਹਦੇ ਲਈ ਦੁਆ ਜ਼ਰੂਰ ਕਰੋ ਉਹਦੇ ਪਰਿਵਾਰ ਲਈ ਦੁਆ